ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਸਾਰੇ ਮੇਰੇ ਭੈਣ ਭਰਾ ਕਿੱਦਾਂ ਹੋ? ਉਮੀਦ ਕਰਦੇ ਸਾਡੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਤੇ ਅੱਜ ਸਾਡੇ ਕੋਲ ਆਇਆ ਵਾ ਸਾਡਾ ਨਿੱਕਾ ਜਿਹਾ ਗੁਰਫਤਿਹ। ਗੁਰਫਤਿਹ, ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ, ਹਨਾ। ਵੇਖ ਲਓ ਹੁਣ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਣ ਡਿਆ ਪਿਆ ਜੀ, ਤੇ ਨਿੱਕੀ ਨਿੱਕੀਆਂ ਗੱਲਾਂ ਵੀ ਕਰਨ ਡਿਆ ਪਿਆ ਹੁਣ। ਤੇ ਆਪਾਂ ਜਿਹੜੀ ਆਪਣੀ ਵੀਡੀਓ ਸਟਾਰਟ ਕੀਤੀ ਆ ਵੱਡੇ ਚੈਨਲ ਵਾਲੀ, ਨੀ ਮਾਏ ਧੀਆਂ ਝਿੜਕਾਂ ਖਾਣ ਨੂੰ ਜੰਮੀਆਂ, ਉਹਦੇ ਵਿੱਚ ਆਪਾਂ ਇਹਨੂੰ ਲੈਣਾ ਹੁਣ ਅੱਗੇ।
ਹੂੰ ਹੂੰ
ਹਾਂਜੀ,
ਬੋਲ ਲੈਨੇ ਆ।
ਬੋਲ ਲੈਨੇ ਲੈਨੇ।
ਬੋਲ ਲੈਨੇ। ਤੇ ਇਹ ਆ ਕਿ ਚਲੋ ਮਾਲਕ ਦੀ ਕਿਰਪਾ ਦੇ ਨਾਲ, ਤੁਹਾਡੇ ਸਾਰਿਆਂ ਦੇ ਪਿਆਰ ਦੇ ਨਾਲ ਵੀਡੀਓ ਵਧੀਆ ਚੱਲਣ ਡਈ ਆ। ਤੁਸੀਂ ਸਾਰੇ ਜਣੇ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇਣ ਡਏ ਜੀ।
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਕਮੈਂਟ ਕਰਦੇ ਕਈ ਭੈਣ ਭਰਾ ਵਿੱਚ ਕਿ ਪ੍ਰਭ ਇੰਨੀ ਵੀਕ ਹੋ ਗਈ ਆ। ਪ੍ਰਭ ਹੁਣ ਤੂੰ ਦੱਸ ਵੀ ਕਿਉਂ ਵੀਕ ਹੋਈ ਇੰਨੀ?
ਮੈਂ ਵੀਕ ਤਾਂ ਹੋਈ ਆ ਵੀ ਅੱਗੇ ਮੈਂ ਰਹਿੰਦੀ ਸੀ ਵਿਹਲੀ, ਖਾ ਲਿਆ ਤੇ ਸੌਂ ਲਿਆ ਬਸ, ਹੋਰ ਮੈਨੂੰ ਕੋਈ ਕੰਮ ਨਹੀਂ ਹੈਗਾ ਸੀਗਾ। ਚਲੋ ਮਾੜੇ ਮੋਟੇ ਜਿਹੜੇ ਘਰਾਂ ਦੇ ਹੁੰਦੇ ਆ ਆਮ ਕੰਮ, ਉਹ ਕਿੰਨੇ ਕੁ ਹੁੰਦੇ ਆ ਵੀ ਜੇ ਗਰਮੀ ਹੋਈ ਤੇ ਫਟਾਫਟ ਸਪੀਡ ਨਾਲ ਕੰਮ ਕਰਕੇ ਤੇ ਸੌਂ ਜਾਓ। ਹੁਣ ਇਹ ਆ ਵੀ ਮੈਨੂੰ ਰੈਸਟ ਨਹੀਂ ਮਿਲਦੀ, ਸਾਰਾ ਦਿਨ ਇਹਦੇ ਮਗਰ ਮਗਰ ਬਸ ਫਿਰਨਾ ਪੈਂਦਾ ਵਾ। ਇਹਨੂੰ ਇੱਕ ਇਹ ਬੜੀ ਆਦਤ ਗੰਦੀ ਆ ਵੀ ਜਦੋਂ ਇਹਨੇ ਹੇਠਾਂ ਤੁਰਿਆ ਫਿਰਨਾ ਵਾ ਨਾ, ਇਹਨੇ ਨਿੱਕੀ ਤੋਂ ਨਿੱਕੀ ਚੀਜ਼ ਜਿਹੜੀ ਆ ਨਾ, ਉਹ ਨਿੱਕੇ ਨਿੱਕੇ ਉਂਗਲਾਂ ਨਾਲ ਇਹਦੇ ਤੇ ਚੁੱਕ ਲੈਂਦਾ ਵਾ। ਇਹ ਪਤਾ ਨੀ ਕਿਹੜਾ ਖੁਰਚ ਖੁਰਚ ਉਂਗਲਾਂ ਨਾਲ ਹੇਠੋਂ ਨਿੱਕੀ ਨਿੱਕੀ ਚੀਜ਼ ਚੁੱਕੀ ਜਾਂਦਾ ਵਾ। ਉਹ ਫਿਰ ਇਹਨੂੰ ਪਹਿਲਾਂ ਬੜੀ ਆਦਤ ਸੀ ਕਿ ਇਹਨੇ ਮੂੰਹ 'ਚ ਪਾਈ ਜਾਣੀ, ਫਿਰ ਇਹਦਾ ਧਿਆਨ ਬੜਾ ਰੱਖਣਾ ਪੈਂਦਾ ਵਾ ਵੀ ਬੱਚਾ ਕੁਛ ਮੂੰਹ 'ਚ ਪਾ ਲੇ ਉਹੋ ਜਿਹੀ ਚੀਜ਼ ਤੇ ਫਿਰ ਬਾਅਦ 'ਚ ਪਛਤਾਉਣਾ ਵੀ ਪਤਾ ਨੀ ਕੀ ਖਾ ਲਿਆ ਇਹਨੇ, ਹਨਾ, ਇਨਫੈਕਸ਼ਨ ਹੋ ਜੇ ਕੁਛ। ਇਹਦੇ ਕਰਕੇ ਫਿਰ ਮੈਨੂੰ ਹੁੰਦਾ ਵੀ ਰੈਸਟ ਮਿਲੇ ਭਾਵੇਂ ਨਾ ਮਿਲੇ ਕੋਈ ਗੱਲ ਨਹੀਂ ਆ, ਪਰ ਇਹ ਇੱਕ ਬੱਚਾ ਜਿਹੜਾ ਵਾ ਨਾ, ਉਹਦਾ ਧਿਆਨ ਬਿਲਕੁਲ ਪੂਰਾ ਰੱਖਣਾ ਚਾਹੀਦਾ, ਅੱਖ ਨਹੀਂ ਝਪਕਣੀ ਚਾਹੀਦੀ।
ਪਤਾ ਕੀ ਗੱਲ ਆ, ਇਹ ਹੋ ਗਿਆ ਲੋੜ ਤੋਂ ਵੱਧ ਸ਼ਰਾਰਤੀ ਹੁਣ, ਇਹ ਹੁਣ ਕਾਬੂ ਹੀ ਨਹੀਂ ਆਉਂਦਾ ਕਿਸੇ ਦੇ।
ਆ ਹੁਣ ਜੁੰਡੀਆਂ ਦੇ ਕਰਦੀ ਵਾਲ ਲੰਬੇ ਹੋ ਗਏ ਆ, ਇਹ ਅਜੇ ਕਰਕੇ ਕਿਤੇ ਮੈਂ ਜਾਣਾ ਆਉਣਾ ਹੋਏ ਨਾ, ਤੇ ਅਜੇ ਕਰਕੇ ਮੈਂ ਇੱਧਰ ਹੁੰਦੀ ਆ ਤੇ ਇਹਨੇ ਖੋਲ ਕੇ ਤੇ ਮੇਰੇ ਹੱਥ 'ਚ ਆ ਲਓ, ਆ ਲਓ ਦੂਜੀ ਵੀ।
ਜਾਓ ਜਾਓ ਜਾਓ,
ਕੀ ਹੋ ਗਿਆ?
ਥੱਲੇ ਤਾਰ ਦੋ,
ਥੱਲੇ ਥੱਲੇ ਤਾਰ, ਥੱਲੇ ਤਾਰ ਦੇ।
ਤਾਰ ਦੋ, ਤਾਰ ਦੋ, ਤਾਰ ਦੋ।
ਇਸ ਕਰਕੇ ਮੇਰੀ ਦੌੜ ਭੱਜ ਜਿਹੜੀ ਉਹ ਜ਼ਿਆਦਾ ਰਹਿੰਦੀ ਆ ਤੇ ਉਹਦੇ ਕਰਕੇ ਮੈਂ ਥੋੜੀ ਵੀਕ ਹੋਈ ਆ।
ਹਾਂ,
ਓਦਾਂ ਮੈਂ ਥੋੜੀ ਜਿਹੀ ਮੈਨੂੰ ਪ੍ਰੋਬਲਮ ਸੀਗੀ, ਉਹਦੇ ਕਰਕੇ ਵੀ ਥੋੜਾ ਮੈਨੂੰ ਫਰਕ ਪਿਆ ਵਾ।
ਹੂੰ
ਤੇ ਚਲੋ ਕੋਈ ਨੀ, ਹੁਣ ਇਹ ਸਿਆਣਾ ਹੋ ਜਾਣਾ ਵਾ, ਸਮਝ ਆਈ ਜਾਣੀ ਦਿਨੋਂ ਦਿਨ, ਆਪੇ ਫਰਕ ਪੈ ਜਾਣਾ ਫਿਰ।
ਥੱਲੇ ਥੱਲੇ ਤਾਰ ਦੇ।
ਨਾਲੇ ਬੰਦਾ ਪਤਲਾ ਸੋਹਣਾ ਲੱਗਦਾ ਵਾ। ਮਹਾ ਮਹਾ ਤੇ ਹੋਈ ਆ ਮੈਂ, ਤੇ ਅੱਗੇ ਤੇ ਮੈਂ ਐਡੀ ਤਗੜੀ ਸੀਗੀ, ਐਡਾ ਮੇਰਾ ਮੂੰਹ ਹੁੰਦਾ ਸੀਗਾ।
ਪਤਾ ਕੀ ਗੱਲ ਵਾ, ਉਹ ਵੀ ਹੁਣ ਸਾਡੇ ਸਾਰੇ ਭੈਣ ਭਰਾ ਵਾ, ਉਹਨਾਂ ਨੂੰ ਫਿਕਰ ਹੁੰਦਾ ਵਾ ਵੀ ਕੀ ਗੱਲ ਵਾ, ਪ੍ਰਭ ਕਿਉਂ ਇੰਨੀ ਵੀਕ ਹੋ ਗਈ ਆ, ਇਹਨੂੰ ਕੀ ਹੋਇਆ ਵਾ, ਹਨਾ।
ਹਾਂ ਹਾਂ, ਆਹੋ, ਤਾਂ ਹੀ ਤੁਹਾਨੂੰ ਸ਼ੇਅਰ ਕਰਨ ਦੇ ਉਹਨਾਂ ਨਾਲ ਵੀ ਕੋਈ ਨੀ,
ਤੇ ਬਸ ਦੌੜ ਭੱਜ ਨਾਲ ਹੀ ਬੱਚੇ ਨੂੰ ਜਿੱਦਾਂ ਸਾਂਭਣਾ, ਰਾਤ ਹੀ ਉੱਠ ਉੱਠ ਕੇ ਉਹਨੂੰ ਦੁੱਧ ਪਿਆਲਣਾ, ਏਦਾਂ ਕਰਕੇ ਫਿਰ ਤੁਹਾਨੂੰ ਪਤਾ ਹੀ ਆ ਫਿਰ ਵੀ ਜਦੋਂ ਬਾਡੀ ਨੂੰ ਪੂਰੀ ਰੈਸਟ ਨਹੀਂ ਮਿਲਦੀ ਤੇ ਫਿਰ ਫਰਕ ਤੇ ਬੰਦੇ ਦਾ ਪੈ ਹੀ ਜਾਂਦਾ ਵਾ।
ਹਾਂ ਵੀ ਫਿਕਰ ਨਾ ਕਰੋ। ਹੂੰ ਨਾਲੇ ਇਹ ਆ ਕਿ ਮੈਨੂੰ ਕੁਝ ਜ਼ਿਆਦਾ ਹੀ ਫਰਕ ਪਿਆ ਵਾ ਵੀ ਇਹਦੇ ਨਾਲ ਮੈਨੂੰ ਜਿੱਦਾਂ ਹੋ ਜਾਂਦਾ ਨਾ ਵੀ ਬੱਚਾ ਜਿਹੜਾ ਇੱਕ ਮਿੰਟ ਵੀ ਅੱਖ ਤੋਂ ਇੱਧਰ ਦੇ ਇੱਧਰ ਨਾ ਹੋਵੇ, ਬਸ ਉਹਦਾ ਧਿਆਨ ਰੱਖਣਾ।
ਤੇ ਹਾਂ ਹੂੰ
ਆਪ ਆਪਣੀ ਪਰਵਾਹ ਨਹੀਂ ਮੈਂ ਕੀਤੀ, ਜਿੱਦਾਂ ਹੁਣ ਵੀ ਨਹੀਂ ਮੈਂ ਕਰਦੀ ਕਿ ਚਲੋ ਕੋਈ ਨਹੀਂ ਇਹ ਵੱਡਾ ਹੋਏ ਥੋੜੀ ਨੂੰ ਸਮਝ ਆ ਜੇ ਕੋਈ ਗੱਲ ਨਹੀਂ, ਫਿਰ ਆਪਣਾ ਧਿਆਨ ਬਥੇਰਾ ਦਿੱਤਾ ਜਾਣਾ ਵਾ। ਅੱਗੇ ਵੀ ਆਪਣੇ ਆਪ ਬਾਰੇ ਸੋਚੀਦਾ ਹੀ, ਖਾਈਦਾ ਹੀ, ਪੀਦਾ ਹੀ, ਸੌਂਈਦਾ ਹੀ ਬਸ। ਤੇ ਹੁਣ
ਹੂੰ
ਇੱਥੇ ਆ ਜਾਓ ਕਰੋਗੇ, ਆ ਜਾ ਆ ਜਾ,
ਇਹ ਆ ਕਿ ਹੁਣ ਸਭ ਕੁਝ ਇਹੋ ਹੀ ਆ, ਤੇ ਹੁਣ ਨਹੀਂ ਰੈਸਟ ਰੁਸਟ ਵੱਲ ਨਹੀਂ ਧਿਆਨ ਦੇਈਦਾ ਜ਼ਿਆਦਾ ਵੀ ਕੋਈ ਗੱਲ ਨਹੀਂ ਆ।
ਹਾਂ
ਨਾਲੇ ਉਹ ਬਸ ਗਾੜੀ ਗਾੜੀ ਸਿਆਣਾ ਹੁੰਦਾ ਜਾਣਾ ਉਨੀ ਗੱਲ।
ਹਾਂਜੀ ਹਾਂਜੀ, ਉਹ ਬੜਾ ਫਰਕ ਪੈ ਗਿਆ ਵਾ।
ਹੂੰ
ਹੁਣ ਸਿਰਫ ਆਹੀ ਆ ਵੀ ਖੇਡਦਾ ਰਹਿੰਦਾ ਵਾ, ਤੇ ਹੁਣ ਇਹਦਾ ਧਿਆਨ ਹੀ ਬਸ ਰੱਖਣਾ ਪੈਂਦਾ ਵਾ ਵੀ ਹਾਂ ਇਹਦੇ ਪਿੱਛੇ ਪਿੱਛੇ ਫਿਰਨਾ ਪੈਂਦਾ ਵਾ।
ਹਾਂਜੀ ਹਾਂਜੀ।
ਚਲੋ
ਚਲੋ ਆ ਜੋ ਟਾਈਮ ਹੋ ਗਿਆ ਤੇ ਇਹਨੂੰ ਸਮਝ ਆਉਣ ਲੱਗ ਪਈ, ਫਿਰ ਤੇ ਗੱਲ ਹੀ ਕੋਈ ਨਹੀਂ ਆ।
ਆ ਜਾ
ਹਾਂਜੀ, ਪੀਨੇ ਪੀਨੇ ਦੁੱਧੂ।
ਹਾਂ
ਉੱਪਰ ਆ ਜਾਓ, ਉੱਪਰ ਆ ਜਾਓ, ਚਲੋ ਆ ਜਾਓ।
ਤੇ ਇੱਕ ਗੱਲ ਹੋਰ ਕਰਨੀ ਆ ਆਪਣੇ ਭੈਣ ਭਰਾਵਾਂ ਨਾਲ ਵੀ ਸਾਰੇ ਕਹਿੰਦੇ ਆ ਭਰਾ ਵੀ ਜੀਵਨ ਜਿਹੜੀ ਉਹ ਬੜੀ ਕਪੱਤੀ ਆ, ਹਨਾ?
ਹਾਂ ਹਾਂ, ਨਹੀਂ ਪਰ ਮੈਂ ਵੀ ਨਹੀਂ ਕਪੱਤੀ, ਵੀ ਨਹੀਂ ਕਪੱਤੀ।
ਵੀ
ਓਦਾਂ ਹੀ ਜਿਹੜਾ ਮਤਲਬ ਕਿ ਜੇ ਹੁਣ ਕਹੀ ਜਾਵੇ ਸਾਰੇ ਚੰਗੇ ਬਣੀ ਜਾਣ ਤੇ ਫਿਰ ਹਨਾ ਮਾੜਾ ਕੌਣ ਬਣੇ, ਸਾਰੇ ਤੇ ਚੰਗੇ ਹੁੰਦੇ ਹੀ ਨਹੀਂ ਆ। ਹੁਣ ਜਿੱਦਾਂ ਆਪਾਂ ਫਿਲਮਾਂ ਵੇਖਦੇ ਆ, ਉਹਨਾਂ ਵਿੱਚ ਤੇ ਦੋ ਹੁੰਦੇ ਆ ਪਾਰਟ, ਕੋਈ ਚੰਗਾ ਹੁੰਦਾ ਕੋਈ ਮਾੜਾ ਹੁੰਦਾ ਵਾ। ਤੇ ਜੇ ਆਪਾਂ ਸਾਰੇ ਚੰਗੇ ਬਣ ਜਾਈਏ ਤੇ ਫਿਰ ਨੈਗੇਟਿਵ ਪੋਜ਼ਿਟਿਵ ਵਿੱਚ ਤੇ ਹੁੰਦਾ, ਫਿਰ ਤੂੰ ਤੂੰ ਮੈਂ ਮੈਂ ਜਿਹੜਾ ਹੁੰਦਾ ਫਿਰ ਉਹ ਕਿੱਦਾਂ ਹੋਏ?
ਹੂੰ ਇਹ ਪਤਾ ਕੀ, ਇਹ ਦੋਵੇਂ ਪੱਖ ਹੋਣ ਤੇ ਫੇਰ ਚੀਜ਼ ਚੱਲਦੀ ਆ।
ਹੂੰ
ਤੇ ਜੇ ਸਾਰਾ ਕੁਝ ਤੁਹਾਨੂੰ ਚੰਗਾ ਚੰਗਾ ਹੀ ਵਿਖਾਈ ਜਾਈਏ, ਚੰਗਾ ਚੰਗਾ ਵਿਖਾਈ, ਫੇਰ ਤੁਹਾਨੂੰ ਵਿਖਾਈਏ ਵੀ ਕੀ?
ਨਾਲੇ ਇੰਨਾ ਚੰਗਾ ਤਾਂ ਹੁੰਦਾ ਵੀ ਨਹੀਂ ਆ ਦੀਦੀ। ਹੁਣ ਘਰਾਂ ਵਿੱਚ ਤੇ ਇੱਕ ਮਾੜਾ ਤੇ ਵਿੱਚ ਕੋਈ ਚੰਗੇ ਆ ਸਾਰੇ ਜਿਹਦੇ ਵਿੱਚ ਇੱਕ ਅੱਧਾ ਮਾੜਾ ਤਾਂ ਆਈ ਜਾਂਦਾ ਵਾ।
ਹੂੰ ਹੂੰ
ਤੇ ਹੁਣ ਜੋ ਵੀ ਹੁੰਦਾ ਹੁਣ ਸੱਚਾਈ ਆ। ਹੁਣ ਬੇਸ਼ੱਕ ਆਪਾਂ ਸਟੋਰੀਆਂ ਵੇਖਦੇ, ਫਿਲਮਾਂ ਵੇਖਦੇ, ਸਭ ਕੁਝ ਵੇਖਦੇ ਆ, ਤੇ ਜੇ ਆਪਾਂ ਫਿਲਮਾਂ ਤੌਰ ਤੇ ਵੇਖਦੇ ਬਾਹਰ ਸੋਚਦੇ ਵੀ ਨਹੀਂ ਆਹ ਵਾਲੀ ਕੰਮ ਜਿਹੜਾ ਆ ਅਸਲ ਜ਼ਿੰਦਗੀ 'ਚ ਵੀ ਹੋਣ ਡਿਆ ਵਾ। ਇਸ ਕਰਕੇ ਜਿਹੜਾ ਕੋਈ ਵੀ ਇੰਨਾ ਚੰਗਾ ਨਹੀਂ ਹੁੰਦਾ, ਚਲੋ ਨੈਗੇਟਿਵ ਵੀ ਹੁੰਦਾ ਪੋਜ਼ਿਟਿਵ ਵੀ ਹੁੰਦਾ ਵਾ, ਤੇ ਪਰ ਫਿਰ
ਹਾਂਜੀ।
ਹੂੰ
ਵੀ ਨਾ ਆਪਾਂ ਇੰਨੇ ਮਾੜੇ ਨਹੀਂ ਹੈਗੇ, ਤੇ ਚਲੋ ਹੋਵਾਂਗੇ ਵੀ ਪਰ ਇੰਨੇ ਨਹੀਂ ਹੈਗੇ।
ਨਹੀਂ ਉਹ ਕਰਦਾਰ ਦੇ ਹਿਸਾਬ ਨਾਲ ਹੁੰਦਾ,
ਕਿਰਦਾਰ ਦੇ ਹਿਸਾਬ ਨਾਲ ਹੋਣਾ
ਨਹੀਂ ਨਹੀਂ ਇਹ ਤਾਂ ਗੱਲ ਆ।
ਕਈ ਹੁੰਦੇ ਵੀ ਏਦਾਂ ਹੈਗੇ ਆ ਉਹਨਾਂ ਦੇ ਫਿਰ ਹੁੰਦੇ ਆ।
ਪੈਂਦਾ ਵਾ। ਆ ਹੁੰਦੇ ਸੁਭਾਅ ਆਪੋ ਆਪਣੇ ਸੁਭਾਅ ਹੁੰਦੇ ਆ ਵੀ
ਨਹੀਂ
ਇਹ
ਆਪ ਨੂੰ ਨਹੀਂ ਪਤਾ ਹੁੰਦਾ।
ਗੱਲ ਇੱਕ ਹੋਰ ਆ ਨਾ, ਜਿੱਦਾਂ ਹੁਣ ਇਹ ਇਕੱਠੇ ਹੋਏ ਇਹਨਾਂ ਨੇ ਸਾਨੂੰ ਖੂੰਜੇ ਲਾਇਆ ਹੋਣਾ ਸੀ।
ਇਹ ਆ ਵੀ ਸਾਨੂੰ ਸਟੋਰੀ ਸਟੋਰੀ ਹਿਸਾਬ ਨਾਲ ਚੱਲਣਾ ਪੈਂਦਾ।
ਨਹੀਂ ਜਿੱਦਾਂ ਹੁਣ ਇਹ ਚੁੱਪਾ ਬਣੀ, ਮੈਂ ਵੀ ਚੁੱਪਾ ਬਣਿਆ ਹੋਣਾ ਸੀਗਾ।
ਨਹੀਂ ਨਹੀਂ ਮੈਂ ਗਲਤ ਚੁੱਪ ਬਣੀ, ਮੈਨੂੰ ਸਿਰਫ ਮੇਰੇ ਨਿਆਣੇ ਕਰਕੇ ਥੋੜਾ ਜਿਹਾ ਵਾ, ਤੇ ਬਾਕੀ ਕੋਈ ਗੱਲ ਨਹੀਂ ਆ, ਹੁਣ ਹੋਏ ਨਾ ਠੀਕ।
ਹਾਂ,
ਨਹੀਂ ਕੋਈ ਨਹੀਂ, ਹੋ ਗਿਆ ਪੁੱਤ।
ਪਰ ਪਤਲਾ ਬੰਦਾ ਚੰਗਾ ਹੁੰਦਾ ਵਾ, ਉਹ ਮੋਟਾ ਜਿਹਾ ਕੀ ਨਾ ਸੂਟ ਸਹੀ ਆਉਂਦੇ ਨਾ ਹੋਰ ਐ ਪੀਸ ਜੇ ਨਿਕਲੇ ਹੁੰਦੇ ਕੋਈ ਐ ਨੂੰ ਕੋਈ ਐ ਨੂੰ, ਤੂੰ ਤੇ ਵੇਖੀ ਜਾਂਦੀ ਆ।
ਤੇ ਤੇਰਾ ਤੇਰੇ ਕੀ ਕਹਿਣ ਦਾ ਮਤਲਬ ਆ ਵੀ ਮੈਂ ਮੋਟੀ ਆ ਤਾਂ ਮੈਨੂੰ ਸੂਟ ਨਹੀਂ ਸਹੀ ਆਉਂਦੇ?
ਹਾਏ ਕਹਿ ਨਹੀਂ ਮਾਸੀ ਉਹ ਗੱਲ ਨਹੀਂ ਆ, ਅਸੀਂ ਆਪਣੀ ਗੱਲ ਕਰਨ ਡਏ ਆ।
ਹਾਂ, ਆ ਵੇਖ ਲਓ, ਗੱਲ ਵੀ
ਨਹੀਂ ਨਹੀਂ ਨਹੀਂ
ਆ ਜਾ ਮੇਰਾ ਪੁੱਤ।
ਲਾਗੀ ਆ ਮੈਨੂੰ ਹੈ।
ਨਹੀਂ ਕੋਈ ਗੱਲ ਨਹੀਂ, ਫਿਰ ਇਸ ਤਰ੍ਹਾਂ ਹੀ
ਹਾਂ, ਤੇ ਤੁਸੀਂ ਦੱਸੋ ਸਾਰੇ ਭੈਣ ਭਰਾ ਕਮੈਂਟ ਕਰਕੇ ਦੱਸਿਓ ਵੀ ਮੈਂ ਕਿੰਨੀ ਕੁ ਮੋਟੀ ਆ ਬੜਾ, ਹਨਾ?
ਨਹੀਂ ਮੇਰੀ ਭੈਣ ਤੇ ਮੋਟੀ ਹੈ ਨਹੀਂ, ਮੈਂ ਕਦੋਂ ਕਿਹਾ ਮੋਟੀ ਹੈ, ਸੋਹਣੀ ਹੈ, ਪਰਸਨੈਲਿਟੀ ਬਣਦੀ ਹੈ।
ਹਾਂ,
ਇੰਨੇ ਬੰਦੇ ਨੂੰ ਕੋਈ ਤੂੰ ਮੋਟਾ ਕਹੀ ਜਾਂਦਾ ਵਾ, ਉਹਦੇ ਬਹੁਤੇ ਹੁੰਦੇ ਸਰੀਰ ਉਹ ਬੁਰੇ ਲੱਗਦੇ ਆ।
ਚਲੋ ਠੀਕ ਆ, ਠੀਕ ਆ, ਚਲੋ
ਉਹ ਨਹੀਂ ਨਹੀਂ ਸਾਰੇ ਚੰਗੇ ਹੁੰਦੇ ਯਾਰ,
ਉਹ ਚਲੋ ਜੀ ਸਾਰੇ ਚੰਗੇ ਹੁੰਦੇ ਆ।
ਪਰ ਕੋਈ ਵੀ ਇਨਸਾਨ ਨਹੀਂ ਚਾਹੁੰਦਾ ਕਿ ਮੋਟਾ ਵਾ, ਕੁਝ ਵਿਚਾਰੇ ਦਵਾਈਆਂ ਨਾਲ ਹੋਏ ਹੁੰਦੇ ਆ ਤੇ
ਸਾਰੇ ਵਧੀਆ ਹੁੰਦੇ ਆ।
ਦਵਾਈਆਂ ਦੁਈਆਂ ਨਾਲ ਦੱਸਾਂ ਗੱਲ ਕੀ ਆ, ਕਈਆਂ ਨੂੰ
ਕੁਝ ਵਿਚਾਰਿਆਂ ਦੀ ਪ੍ਰੋਬਲਮ ਹੁੰਦੀ ਆ।
ਹਾਂ
ਪ੍ਰੋਬਲਮ ਹੁੰਦੀ ਆ ਜਾਂ ਕੋਈ ਪਤਾ ਕਈ ਦ-
ਸਾਰੇ ਚਾਹੁੰਦੇ ਆਪਾਂ ਫਿੱਟ ਹੋਈਏ।
ਹੂੰ ਹੂੰ ਕੋਈ ਵੀ ਨਹੀਂ ਚਾਹੁੰਦਾ ਕਿ ਮੋਟੀ ਹੋਈਏ ਨਾ।
ਦਵਾਈਆਂ ਦੁਈਆਂ ਦਾ ਜਾਂ ਜਿਹਨਾਂ ਨੂੰ।
ਪਤਾ ਗੱਲ ਕੀ, ਅੱਜ ਕੱਲ ਹਰ ਇੱਕ ਬੰਦੇ ਨੂੰ ਦਵਾਈ ਲੱਗੀ ਆ,
ਹਾਂ ਹਾਂ,
ਹਾਂ ਉਹੀ ਗੱਲ ਆ। ਹਾਂਜੀ ਹਾਂਜੀ ਹਾਂਜੀ।
ਆਹ ਸ਼ੂਗਰ, ਬੀਬੀ, ਕੋਈ ਨਾ ਕੋਈ ਫਾਲਟ ਹੈਗਾ ਹਰ ਬੰਦੇ 'ਚ।
ਨਹੀਂ ਜਦੋਂ ਮੈਂ ਵੀਕ ਹੋਣ ਲੱਗ ਪਈ ਆ, ਮੈਨੂੰ ਆਪਣੇ ਆਪ 'ਚ ਡਰ ਲੱਗਣ ਲੱਗ ਪਿਆ ਕਿ ਪਤਾ ਨਹੀਂ ਕਿਉਂ ਮੇਰਾ ਇੰਨਾ weight ਜਿਹੜਾ ਘਟਦਾ ਪਿਆ ਵਾ। ਤੇ ਪਰ ਚਲੋ ਓਦਾਂ ਤੰਦਰੁਸਤ ਵਾਂ, ਖਾਈਦਾ ਪੀਦਾ ਵਾ, ਵੀ ਭੁੱਖ ਵੀ ਲੱਗਦੀ ਵਧੀਆ, ਸਭ ਕੁਝ ਠੀਕ ਵਾ, ਤੇ ਆਪੇ ਹੋ ਜਾਊਗਾ ਫਿਰ ਸੈੱਟ।
ਨਹੀਂ ਕੋਈ ਗੱਲ ਨਹੀਂ, ਹੋਈ ਜਾਣਾ ਵਾ।
ਤੇ ਤੁਸੀਂ ਅੱਜ ਸਾਰੇ ਜਣੇ ਸਾਡੇ ਨਿੱਕੇ ਜਿਹੇ ਗੁਰਫਤਿਹ ਨੂੰ ਮਿਲੇ ਤੇ ਤੁਹਾਨੂੰ ਕਿੱਦਾਂ ਦਾ ਲੱਗਾ ਹੁਣ ਸਾਡਾ ਗੁਰਫਤਿਹ ਹੈ?
ਤੁਸੀਂ ਪਿਆ ਲਓ ਆਂਦਾ ਹੁਣ, ਤੁਸੀਂ ਪਿਆ ਲਓ ਆਂਦਾ।
ਹੁਣ ਤੁਸੀਂ ਮੇਰੇ ਕੋਲ ਪੀਣਾ, ਮੇਰੇ ਕੋਲ ਪੀਣਾ ਦੁੱਧ?
ਹਾਂ
ਹਾਂ ਨਹੀਂ ਜੀ, ਮਾਸੜ
ਹਾਂ ਮੇਰੇ ਕੋ
ਭਾਜੀ
ਜੀ ਕੋ ਪੀਣਾ ਵਾ।
ਇਹ ਮਸਲ ਤੂੰ ਮਾਂ ਕਹਿੰਦਾ ਨਾਲੇ।
ਹਾਂ, ਇਹ ਮਨਜਿੰਦਰ ਨੂੰ ਮਾਂ ਕਹਿੰਦਾ ਵਾ।
ਇਹ ਮੇਰਾ ਪੁੱਤ ਮੇਰਾ ਪੁੱਤ ਰੇ,
ਜਾਓ
ਚਲੋ ਜਾ ਪੀ ਲਓ,
ਆ ਜਾ
ਜਾਓ ਪੀ ਲਓ।
ਜਾਓ ਦੁੱਧ
ਹਾਂ ਦੁੱਧ ਪੀ ਲਓ ਜਾ ਕੇ ਮਾਸਾ
ਆ ਜਾ।
ਪੀ ਲਓ।
ਕੋ ਜਾਓ ਗੋਦੀ 'ਚ
ਨਹੀਂ ਨਹੀਂ,
ਥੱਲੇ ਉਤਰਨਾ ਵਾ,
ਆ ਲੈ
ਇਹਨੂੰ ਦੋ ਦੁੱਧ ਪੀਣਾ ਕਹਿੰਦਾ।
ਦੇ ਦੋ।
ਆ ਲੈ ਫੜ।
ਚਲੋ
ਆ ਲਓ ਲਓ ਪਾਪਾ
ਇਹ ਆ ਵੀ ਬਹੁਤ ਪਿਆਰ ਇਹਨੂੰ ਮੈਂ
ਹਾਂਜੀ ਹਾਂਜੀ ਹਾਂਜੀ
ਲਓ,
ਕੀਤਾ
ਮੇਰੇ ਕੋਲ ਪੀਣਾ, ਆ ਜਾਓ
ਹੂੰ,
ਤੇ ਮੇਰੇ ਨਾਲ ਵੀ ਬਹੁਤ ਕਰਦਾ ਜੀ, ਹਨਾ।
ਇੱਥੇ ਆ ਜਾਓ, ਇੱਥੇ ਆ ਜਾਓ ਮੇਰੇ ਕੋਲ ਆ ਜਾਓ,
ਸਹੀ ਗੱਲ ਆ।
ਬਹੁਤ ਜ਼ਿਆਦਾ ਕਰਦਾ ਵਾ।
ਸਾਰੀ ਦਿਹਾੜੀ ਮਾਂ ਮਾਂ ਕਰਦਾ ਰਹਿੰਦਾ
ਇੱਥੇ ਆ ਜਾਓ ਮੇਰੇ ਕੋਲ,
ਬੱਚੇ ਜਿਹੜੇ ਹੁੰਦੇ ਮੋਹ ਦੇ ਹੁੰਦੇ ਆ ਹਨਾ,
ਪਿੱਛੇ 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 ਪਿੱਛੇ।
ਹਾਂ
ਜਿਹੜਾ ਮੋਹ ਕਰਦਾ ਉਹਦੇ ਵੱਲ ਭੱਜੇ ਹੁੰਦੇ ਆ।
ਇੱਥੇ ਆ ਜਾਓ।
ਇਹ ਇੱਕ ਪ੍ਰਭ ਇੱਕ ਗੱਲ ਹੋਰ ਵਾ, ਉਹਨਾਂ ਮੈਂ ਇਹਨਾਂ ਦੋਵਾਂ ਨੂੰ ਨਹੀਂ ਚੁੱਕਿਆ ਜਿੰਨਾ ਇਹਨੂੰ ਚੁੱਕਿਆ।
ਨਾ ਹੁਣ ਜਦੋਂ ਜਾਂਦੇ ਵੀ ਤੁਸੀਂ, ਹਾਂ ਇਹ ਸਹੀ ਗੱਲ ਵਾ, ਬਹੁਤ ਜ਼ਿਆਦਾ ਕਰਦੇ ਤੁਸੀਂ ਤਾਂ ਹੀ ਤੇ ਬੱਚਾ ਭਾਜੀ ਮੋਹ ਦਾ ਹੁੰਦਾ ਵਾ।
ਹਾਂ ਹਾਂਜੀ ਹਾਂਜੀ
ਜਿਹੜਾ ਬੱਚੇ ਨਾਲ ਦਿਲੋਂ ਪਿਆਰ ਕਰਦਾ ਬੱਚੇ ਨੇ ਵੀ ਉਹਦਾ ਨਹੀਂ ਕਰਨਾ ਵਾ, ਦੂਜੇ ਵੱਲ ਧਿਆਨ ਨਹੀਂ ਕਰਦਾ।
ਹਾਂ ਇਹ ਨਹੀਂ ਇਹ ਤਾਂ
ਚਲੋ
ਉਤਾਰ ਦੋ ਥੱਲੇ।
ਚਾਹੀ ਥੱਲੇ ਧਰ ਦੋ।
ਇਹ ਟੇਕੇ ਬਣਨ ਵਾਲੀ ਦਵਾਈ ਨਹੀਂ,
ਤੇ ਭੱਜ ਭੱਜ ਉਹ ਚੱਲ ਭੱਜੋ ਜਾ ਉਹਦੇ ਲਾਗੇ। ਇਹ ਵੀ ਬਹੁਤ ਪਿਆਰ ਕਰਦਾ ਮੈਨੂੰ
ਹਾਂਜੀ।
ਤੇ ਸਾਰੀ ਦਿਹਾੜੀ ਬਸ
ਸ਼ਰਾਰਤੀ ਬਹੁਤ ਜ਼ਿਆਦਾ ਹੋ ਗਿਆ।
ਹੂੰ ਹੂੰ
ਚੁੱਕ ਛੜੀ ਦਾ ਲਾਲਾ ਲਾਲਾ ਕਰਦਾ ਰਹਿੰਦਾ, ਕਦੀ ਮੈਨੂੰ ਬਾਹ ਕਦੀ ਅੰਦਰ, ਕਦੀ ਬਾਹਰ ਕਦੀ ਅੰਦਰ, ਸਾਰੀ ਦਿਹਾੜੀ ਬਸ
ਹਾਂਜੀ।
ਜਦੋਂ ਸੌਂ ਜਾਂਦਾ ਫਿਰ ਸ਼ਾਂਤੀ ਹੋ ਜਾਂਦੀ ਆ ਤੇ ਉੱਠਦੇ ਆਏ ਨੇ ਬਸ ਏਦਾਂ ਅੱਖਾਂ ਘੇੜ ਕੇ ਵੇਖਣਾ ਮੇਰੇ ਲਾਗੇ ਕੌਣ ਵਾ ਤੇ ਬਸ ਭੱਜ ਜਾ, ਮੈਂ ਬਹਿਣਾ ਨਹੀਂ ਆ ਹੁਣ।
ਇਸ ਤਰ੍ਹਾਂ ਹੀ ਕਰਦਾ।
ਉੱਠਦਾ ਸਾਰੇ ਮੈਨੂੰ ਬਾਲ ਬਾਲ ਮੰਗਦਾ।
ਹੂੰ
ਹਾਂ
ਹਾਂ ਚੱਲ ਕੋਈ ਨਹੀਂ, ਹੋਏ ਨਾ ਸਿਆਣਾ ਨਹੀਂ ਕਿ ਪਰ ਪਰ
ਹੂੰ ਚਲੋ
ਹਾਂਜੀ ਇਹੋ ਟਾਈਮ
ਹਾਂ
ਕਿਉਂ ਓਏ?
ਆ ਬਸ।
ਚਲੋ
ਆਹੋ ਠੀਕ ਹਾਂ
ਠੀਕ ਆ ਜੀ ਫਿਰ। ਹੈਂ ਹਾਂ, ਮੈਂ ਕਿਹਾ ਚਲੋ ਗੁਰਫਤਿਹ ਸਾਡੇ ਕੋਲ ਆਇਆ ਤੇ ਆਪਣੇ ਭੈਣ ਭਰਾਵਾਂ ਨੂੰ ਮਿਲਾਉਂਦੇ ਆ ਸਾਰਿਆਂ ਨੂੰ। ਤੇ ਨਾਲੇ ਆਪਾਂ ਜਦੋਂ ਵੀਡੀਓ ਬਣਾਉਂਦੇ ਤੁਹਾਡੇ ਵਾਸਤੇ, ਸਾਡਾ ਮਕਸਦ ਇਹੋ ਹੀ ਹੁੰਦਾ ਤੇ ਉਹਦੇ ਵਿੱਚੋਂ ਕੋਈ ਨਾ ਕੋਈ ਜਿਹੜੀ ਸਿੱਖਿਆ ਮਤਲਬ ਮਿਲੇ।
ਜ਼ਰੂਰ।
ਹੁਣ ਜਿਹੜੀ ਵੱਡੇ ਚੈਨਲ ਤੇ ਸਾਡੀ ਵੀਡੀਓ ਚੱਲਣ ਦੀ ਨੀ ਮਾਏ ਧੀਆਂ ਝਿੜਕਾਂ ਖਾਣ ਨੂੰ ਜੰਮੀਆਂ, ਉਹਦੇ ਵਿੱਚ ਸਿਰਫ ਇਹ ਚੀਜ਼ ਵਿਖਾਈ ਗਈ ਹੈ ਵੀ ਜਿਹੜੀਆਂ ਧੀਆਂ ਹੁੰਦੀਆਂ ਵਾ ਉਹ ਕਿਸੇ ਨਾਲੋਂ ਘੱਟ ਨਹੀਂ ਆ, ਧੀਆਂ ਘਰ ਦੀ ਸ਼ਾਨ ਵਾ, ਠੀਕ ਆ ਨਾ।
ਹਾਂ
ਤੇ ਕੁਝ ਅਜੇ ਵੀ ਹੈਗੇ ਆ ਦੁਨੀਆ ਦੇ, ਅਜੇ ਵੀ ਸਾਡੇ ਸਮਾਜ ਵਿੱਚ ਹੈ ਵਾ ਜਿਹੜੇ ਧੀਆਂ ਨੂੰ ਬੜਾ ਮਾੜਾ ਸਮਝਦੇ ਆ, ਪਰ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਬਸ ਉਹ ਚੀਜ਼ਾਂ ਜਿਹੜੀਆਂ ਵਾ ਇਹ ਸੱਚਾਈ ਹੈ ਜਿਹੜੀ ਸਾਹਮਣੇ ਲਿਆਉਣੀ ਚਾਹੁੰਦੇ ਆ ਆਪਾਂ ਵੀ ਸਾਰੇ ਜਣੇ ਵੇਖਣ ਵੀ ਕਿੱਦਾਂ ਮਤਲਬ ਕਿੱਦਾਂ ਉਹਨਾਂ ਨੂੰ ਝਿੜਕਾਂ ਮਿਲਦੀਆਂ ਵਿਚਾਰੀਆਂ ਨੂੰ ਸਾਰੀ ਉਮਰ ਹਨਾ, ਤੇ ਉਹ ਚੀਜ਼ ਵਿਖਾਈ ਆਪਾਂ। ਤੇ ਬਾਕੀ ਇਹ ਆ ਵੀ ਤੁਸੀਂ ਸਾਰੇ ਜਾਣੇ ਥੋੜਾ ਜਿਹਾ ਸਹਿਯੋਗ ਦਿਆ ਕਰੋ ਨਾਲ, ਤੇ ਅਸੀਂ ਵੱਧ ਤੋਂ ਵੱਧ ਹੋਰ ਵਧੀਆ ਤੋਂ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ ਤੁਹਾਡੇ ਵਾਸਤੇ। ਤੇ ਜਿੱਦਾਂ ਦਾ ਤੁਹਾਨੂੰ ਟੌਪਿਕ ਚਾਹੀਦਾ ਹਨਾ, ਜਿੱਦਾਂ ਦਾ ਤੁਹਾਨੂੰ ਮਤਲਬ ਤੁਸੀਂ ਵੇਖਣਾ ਚਾਹੁੰਦੇ ਜੇ ਉਦਾਂ ਦਾ ਸਾਨੂੰ ਦੱਸਿਆ ਕਰੋ,
ਹਾਂ
ਹੂੰ
ਤੇ ਆਪਾਂ ਉਦਾਂ ਦੀ ਚੀਜ਼ ਤੁਹਾਡੇ ਵਾਸਤੇ ਲੈ ਕੇ ਆਵਾਂਗੇ।
ਬਾਕੀ ਇਹ ਕਿ ਮੈਨੂੰ ਕੁੜੀਆਂ ਬਹੁਤ ਜ਼ਿਆਦਾ ਪਸੰਦ ਵਾ।
ਹੂੰ
ਹੁਣ ਚਲੋ ਮਾਲਕ ਨੇ ਮੈਨੂੰ ਪੁੱਤ ਬਖਸ਼ਿਆ ਵਾ ਹਨਾ, ਤੇ ਹੁਣ ਮੈਂ ਆਪਣੀ ਧੀ ਦੀ ਰੀਝ ਵਿੱਚ ਪੂਰੀ ਕਰਨੀ ਆ। ਹੁਣ ਮੈਂ ਉਹਦੇ ਨਿੱਕੇ ਨਿੱਕੇ ਜੂੜੀਆਂ ਜਿਹਾ ਕਰਦੀ ਆ, ਗੜੀ ਪਿੰਨਾਂ ਲਾਉਂਦੀ ਰਹਿੰਦੀ ਆ। ਮੈਂ ਅੱਗੇ ਦੀਦੀ ਨੂੰ ਕਹਿਣ ਡਈ ਕਿ ਦੀਦੀ ਜੇ ਹੁਣ ਚਲੋ ਇਹ ਮਾਲਕ ਨੇ ਪੁੱਤ ਦਿੱਤਾ ਵਾ ਤਾਂ ਹੁਣ ਮੈਂ ਆਪਣੀ ਧੀ ਦੀ ਰੀਝ ਵੀ ਇਹਦੇ ਵਿੱਚ ਪੂਰੀ ਕਰਨੀ ਆ।
ਹੂੰ
ਧੀਆਂ ਬਹੁਤ ਜ਼ਿਆਦਾ ਚੰਗੀਆਂ ਹੁੰਦੀਆਂ, ਕਰਮਾਂ ਵਾਲਿਆਂ ਨੂੰ ਮਿਲਦੀਆਂ ਵਾ, ਇਹ ਐਵੇਂ ਕਹਿ ਮੈਨੂੰ ਨਹੀਂ ਮਿਲਦੀਆਂ ਧੀਆਂ, ਹਰੇਕ ਦੇ ਘਰ ਨਹੀਂ ਹੁੰਦੀਆਂ, ਤੁਸੀਂ ਨੋਟ ਕਰਿਓ।
ਕਰਮਾਂ ਵਾਲਿਆਂ ਦੇ ਘਰ ਹੁੰਦੀਆਂ। ਹੂੰ
ਹੁਣ ਤੇ ਬਹੁਤ ਜ਼ਿਆਦਾ ਘੱਟ ਵਾ ਨਾ, ਜਿੱਧਰ ਵੇਖ ਲਓ ਮੁੰਡਾ ਹੋਇਆ, ਜਿੱਧਰ ਵੇਖ ਲਓ ਮੁੰਡਾ ਹੋਇਆ ਆ, ਕੁੜੀਆਂ ਤੇ ਬਹੁਤ ਜ਼ਿਆਦਾ ਘੱਟ ਵਾ।
ਤੇ ਇਹ ਆ ਕਿ ਜਿੰਨਾ ਹੋ ਸਕੇ ਇਹਨਾਂ ਨੂੰ ਪਿਆਰ ਕਰਨਾ ਚਾਹੀਦਾ ਵਾ।
ਹੂੰ
ਕੁੜੀਆਂ ਮਾੜੀਆਂ ਨਹੀਂ ਹੁੰਦੀਆਂ, ਬਹੁਤ ਚੰਗੀਆਂ ਵਾ ਕੁੜੀਆਂ। ਜਿਨ੍ਹਾਂ ਦੇ ਘਰ 'ਚ ਕੁੜੀਆਂ ਵਾ ਨਾ, ਘਰ ਬਹੁਤ ਕਰਮਾਂ ਵਾਲੇ ਹੁੰਦੇ ਆ।
ਬਰਕਤ ਹੁੰਦੀ ਉਹ ਘਰ ਵਿੱਚ ਜਿੱਥੇ ਧੀਆਂ ਹੁੰਦੀਆਂ।
ਹਾਂ, ਉੱਥੇ ਬਰਕਤ ਆ। ਕੁਝ ਲੋਕ ਤੇ ਬਹੁਤ ਸਮਝਣ ਡੈ ਪਏ ਇਹ ਗੱਲ ਨੂੰ, ਪਰ ਕੁਝ
ਹੂੰ
ਨਾਲੇ ਦੱਸਾਂ ਗੱਲ ਕੀ ਪ੍ਰਭ, ਆਪ ਆਪਣੀ ਸੋਚ ਵਾ,
ਜਿਹੜੇ ਨਹੀਂ ਸਮਝਦੇ।
ਹੂੰ
ਹਾਂਜੀ
ਜਿੱਦਾਂ ਨੂੰ ਜਿੱਦਾਂ ਦੀ ਕੋਈ ਲਾ ਲੇ ਉਸ ਤਰ੍ਹਾਂ ਦਾ ਬੰਦਾ ਹੋ ਜਾਂਦਾ ਵਾ।
ਹਾਂਜੀ।
ਕਈ ਵੇਲੇ ਆਂਢ ਗੁਆਂਢ ਵੀ ਉਹੋ ਜਿਹੀਆਂ ਗੱਲਾਂ ਕਰਨ ਲੱਗ ਪੈਂਦੇ ਆ, ਲੈ ਕਿਤੇ ਜੋੜੀ ਰਲ ਜਾਂਦੀ ਆ, ਉਹ ਹੋ ਜਾਂਦਾ, ਉਹ ਹੋ ਜਾਂਦਾ।
ਆਂਢ ਗੁਆਂਢ ਜ਼ਿਆਦਾ ਮਾੜਾ ਹੁੰਦਾ ਭਾਜੀ।
ਇਹ ਮਹਾਰਾਜ ਪਰਮਾਤਮਾ ਨੇ,
ਉਹੀ ਨਾ ਸਾਡਾ ਸਮਾਜ ਜਿਹੜਾ ਬਹੁਤ ਗਲਤ ਵਾ।
ਹਾਂਜੀ।
ਹਾਂ
ਜੇ ਆਪਾਂ ਇੱਕ ਦਾ ਜਵਾਬ ਉਸ ਵੇਲੇ ਦੋ- ਦੇ ਦਈਏ ਤੇ ਲੋਕੀ ਤੇ ਚੁੱਪ ਹੋ ਜਾਂਦੇ, ਜੇ ਨਾਲ ਹਾਂ ਚ ਹਾਂ ਮਿਲਾਈ ਜਾਓ ਫਿਰ ਬਸ ਟੌਪਿਕ ਵੱਧਦੇ ਜਾਂਦੇ ਆ, ਫਿਰ ਕੁੜੀਆਂ ਉਹਨੀਆਂ ਮਾੜੀਆਂ ਹੁੰਦੀਆਂ ਜਾਂਦੀਆਂ ਪੁੱਤ।
ਉਹੀ ਹੈ ਨਾ। ਹਾਂਜੀ ਹਾਂਜੀ।
ਉਹ ਗੱਲਾਂ ਇਹ ਬੁੜੀਆਂ ਹੀ ਕਰਦੀਆਂ, ਬੰਦੇ ਥੋੜੀ ਕਰਦੇ ਆ।
ਜੇ ਕਿਸੇ ਦੀਆਂ ਦੋ ਕੁੜੀਆਂ ਵਾ, ਉਹਨੇ ਕਹਿਣਾ ਉਹ ਆ ਜਾਊ ਆ, ਚਲੋ ਮਹਾਰਾਜ ਫੇਰ ਕਰਦਾ ਉਹ ਜੋ ਹੈ।
ਹਾਂ ਤੇ ਗੱਲ ਸਹੀ ਆ। ਹੂੰ।
ਉਹ ਤੇ ਮਤਲਬ ਬੰਦੇ ਨੂੰ ਅਸਰ ਪਵਾ ਦੇਣਾ ਗੱਲ ਦਾ
ਆਹੋ ਉਹੀ ਗੱਲ ਨਾ। ਹੂੰ
ਹਾਂਜੀ ਹਾਂਜੀ
ਵੀ ਵੀ ਵਾਕਿਆ ਹੀ ਠੀਕ ਹੈ ਵੀ ਉਹ ਕੁੜੀਆਂ ਮਾੜੀਆਂ ਤੇ ਮਾੜੀਆਂ ਹੀ ਆ।
ਅਗਲੇ ਨੂੰ ਸੋਚਣ ਤੇ ਮਜਬੂਰ ਹੂੰ ਸੋਚਣ ਤੇ ਮਜਬੂਰ ਕਰ ਦਿੰਦੀ ਜਨਤਾ।
ਹਾਂਜੀ।
ਉਹ ਤੇ ਗੱਲ ਕਰਨ ਵਾਲੇ ਨੂੰ ਚਾਹੀਦਾ ਵਾ ਨਾ ਵੀ ਨਹੀਂ ਗੱਲ ਇਹੋ ਜਿਹੀ ਕਰਨੀ ਚਾਹੀਦੀ ਅੱਜ ਕੱਲ੍ਹ, ਹਨਾ।
ਹੂੰ ਹੂੰ ਬਿਲਕੁਲ ਬਿਲਕੁਲ।
ਅਗਲੇ ਬੰਦੇ ਤੇ ਕੀ ਬੀਤੂਗੀ ਜਾਂ ਬੰਦਾ ਕੀ ਕਰਦਾ ਵਾ, ਸਗੋਂ
ਹਾਂ ਤੇ ਬਾਕੀ ਜਿਹੜੀ ਸਾਡੇ ਨਿੱਕੇ ਚੈਨਲ ਤੇ ਵੀਡੀਓ ਚੱਲਣ ਡਈ ਆ, ਤੇ ਉਹ ਵੀ ਮਤਲਬ ਇਹੋ ਹੀ ਸਿੱਖਿਆ ਹੀ ਆ ਕਿ ਜਿਹਦੀ ਮਤਲਬ ਬਜ਼ੁਰਗ ਵਾ ਸਾਡੇ ਘਰ ਦੀ, ਬਜ਼ੁਰਗ ਜਿਹੜੇ ਸਾਡੇ ਘਰਾਂ ਦੀ ਸ਼ਾਨ ਆ। ਜਦੋਂ ਸਾਡੇ ਘਰ ਬਜ਼ੁਰਗ ਸਾਡੇ ਸਿਰ ਤੇ ਹੁੰਦੇ ਆ, ਸਾਨੂੰ ਕੋਈ ਪਰਵਾਹ ਨਹੀਂ ਹੁੰਦੀ ਉਹਨਾਂ ਦੇ ਹੁੰਦਿਆਂ। ਅਸੀਂ ਜਿੱਥੇ ਮਰਜ਼ੀ ਚਲ ਜਾਂਦੇ ਆ ਆਰਾਮ ਦੇ ਨਾਲ, ਸਾਨੂੰ ਜਿੰਦਰੇ ਮਾਰਨ ਦੀ ਲੋੜ ਨਹੀਂ ਪੈਂਦੀ ਤੇ ਕੋਈ ਫਿਕਰ ਨਹੀਂ ਹੁੰਦਾ ਵੀ ਮਗਰੋਂ ਕੋਈ ਘਰ ਆ ਜਾਊਗਾ ਜਾਂ ਕੀ ਗੱਲ ਹੋ ਜਾਊਗੀ।
ਹੂੰ।
ਤੇ ਜਦੋਂ ਬਜ਼ੁਰਗ ਸਿਰ ਤੇ ਨਹੀਂ ਰਹਿੰਦੇ ਨਾ, ਇਹ ਚੀਜ਼ਾਂ ਦੀ ਘਾਟ ਉਹਨਾਂ ਨੂੰ ਮਹਿਸੂਸ ਉਦੋਂ ਹੁੰਦੀ ਆ, ਪਹਿਲਾਂ ਨਹੀਂ।
ਇਹ ਵੀ ਗੱਲ ਹੈ ਵਾ ਦੀਦੀ, ਜਦੋਂ ਹੁਣ ਵੇਖ ਲਓ ਆਪਾਂ ਵੇਖਦੇ ਜਿੱਦਾਂ ਦਾਦਾ ਦਾਦੀ ਸਾਡੇ ਹਨਾ, ਤੇ ਜਿੰਨਾ ਚਿਰ ਉਹ ਹੁੰਦੇ ਨਾ ਸਾਨੂੰ ਆਪਣੇ ਮਾਂ ਪਿਓ ਜਵਾਨ ਲੱਗਦੇ ਰਹਿੰਦੇ ਆ, ਤੇ ਜਦੋਂ ਸਾਡੇ ਦਾਦਾ ਦਾਦੀ ਗੁਜ਼ਰ ਜਾਂਦੇ ਆ ਫਿਰ ਸਾਨੂੰ ਸਾਡੇ ਮਾਂ ਪਿਓ ਬੁੱਢੜੇ ਬੁੱਢੜੇ ਲੱਗਣ ਲੱਗ ਪੈਂਦੇ ਹਨਾ, ਉਹ ਸਟੇਜ ਤੇ ਮੁੜ ਕੇ ਉਹ ਆ ਜਾਂਦੇ ਆ।
ਹੂੰ ਹੂੰ ਵਾਕਿਆ ਹੀ। ਹਾਂ ਉਹ ਵੀ ਬੁੱਢੇ ਲੱਗਣ ਲੱਗ ਪੈਂਦੇ ਆ।
ਉਹਨਾਂ ਉਹਨਾਂ ਹੁੰਦਾ। ਹਾਂ
ਹੂੰ ਹੂੰ ਹੂੰ
ਤੇ ਹੁਣ ਜਿੱਦਾਂ ਸਾਡਾ ਸੱਸ ਸਹੁਰਾ ਵਾ, ਹੁਣ ਕਈ ਬਹੁਤ ਮਾੜਾ ਸਮਝਦੇ ਉਹਨਾਂ ਨੂੰ, ਨਹੀਂ ਸਮਝਣਾ ਚਾਹੀਦਾ, ਮਾਂ ਪਿਓ ਹੁੰਦੇ ਆਪਣੇ ਹਨਾ। ਤੇ ਜਦੋਂ ਉਹ ਚਲੋ ਕਿਹੜਾ ਸਾਰੀ ਉਮਰ ਜ਼ਿੰਦਗੀ ਬਹਿ ਰਹਿਣੇ ਆਪਣੇ ਕੋਲ ਨਹੀਂ ਹਨਾ, ਜਦੋਂ ਉਹ ਵੀ ਚਲ ਜਾਂਦੇ ਆ ਤੇ ਫਿਰ ਆਪਣੇ ਆਪ ਨੂੰ ਸੋਚੋ ਕਿ ਸਾਡੀ ਸਟੇਜ ਇਹ ਆਉਣੀ ਆ।
ਉਹ ਵੀ ਮਾਂ ਪਿਓ ਵਾ। ਹੂੰ ਹੂੰ
ਆਹ ਹੁਣ ਅਸੀਂ ਦਵਾਈ ਲੈਣ ਆਏ ਸੀ ਪ੍ਰਭ ਦੀ, ਇੱਥੇ ਆ ਕੇ ਰਾਤ ਰਹਿ ਪਿਆ ਨਾ, ਪਿੱਛੇ ਬਜ਼ੁਰਗ ਹੈਗੇ ਤਾਂ ਹੀ ਆ।
ਹਾਂ, ਇਹ ਵਾਕਿਆ ਸਹੀ ਗੱਲ
ਤਾਂ ਹੀ ਮਤਲਬ ਇਹ ਕਿ
ਪਰਵਾਹ ਨਹੀਂ ਕਰੀਦੀ।
ਇਹ ਤਾਂ ਗੱਲ
ਵੱਡਿਆਂ ਦੇ ਸਿਰਾਂ ਤੇ ਬੜੀਆਂ ਮੌਜਾਂ ਹੁੰਦੀਆਂ ਵਾ, ਹੈਂ।
ਹਾਂ, ਬੜੀਆਂ ਮੌਜਾਂ ਹੁੰਦੀਆਂ ਵਾ।
ਅਸੀਂ ਵੀ ਜਦੋਂ ਮਤਲਬ ਸਾਂਝਾ ਸਾਡਾ ਸਾਂਝਾ ਪਰਿਵਾਰ ਹੁੰਦਾ ਸੀ, ਸਾਡਾ ਸੱਸ ਸਹੁਰਾ ਸਿਰ ਤੇ ਸੀਗਾ, ਅਸੀਂ ਵੀ ਜਾ ਕੇ ਛੁੱਟੀਆਂ 'ਚ ਦਸ ਦਸ ਦਿਨ ਪੰਦਰਾਂ ਪੰਦਰਾਂ ਦਿਨ ਜਾ ਕੇ ਰਹਿ ਆਉਂਦੇ ਹੁੰਦੇ ਸੀਗੇ।
ਤੇ ਹੁਣ ਤਾਂ ਟਾਈਮ ਹੀ ਨਹੀਂ ਹੈਗਾ, ਮੌਕਾ ਹੀ ਨਹੀਂ ਹੈਗਾ।
ਹੁਣ ਜਦੋਂ ਦੇ ਉਹ ਚਲ ਗਏ ਆ, ਉਦੋਂ ਦਾ ਮਤਲਬ ਇਹ ਆ ਕਿ
ਹਾਂ,
ਟਾਈਮ ਉੱਥੋਂ ਤੱਕ ਨਹੀਂ ਜਾ ਹੁੰਦਾ
ਬੜਾ ਸੋਚ ਕੇ ਘਰੋਂ ਨਿਕਲਣਾ ਪੈਂਦਾ।
ਨਹੀਂ ਜਾਇਆ
ਹੁਣ।
ਹੂੰ ਵੀ ਇੰਨੇ ਟਾਈਮ ਨਾਲ ਜਾਣਾ ਤੇ ਇੰਨੇ ਟਾਈਮ ਨਾਲ ਵਾਪਸ ਫਿਰ ਘਰ ਆਉਣਾ।
ਹੁੰਦਾ। ਹਾਂ, ਜੇ ਅੱਜ ਉਹ ਹੁੰਦੇ ਜਿੰਦੇ ਤੇ ਤੁਸੀਂ ਅਜੇ ਵੀ ਚਲੋ ਰਹਿਆ ਕਰਨਾ ਸੀਗਾ।
ਹੂੰ ਅਜੇ ਵੀ ਉਦਾਂ ਜਾਇਆ ਕਰਨਾ ਹੈ।
ਹਾਂ, ਜਦੋਂ ਗੁਰਜਿੰਦਰ ਐਕਸੀਡੈਂਟ ਹੋਇਆ ਉਦੋਂ
ਨਹੀਂ ਫੇਰ ਤੇ ਚਲੋ ਫਿਰ ਤਾਂ
ਹਾਂ
ਤੁਸੀਂ ਰਹੇ ਜੇ ਜ਼ਰੂਰ ਜਲੰਧਰ
ਹੂੰ
ਹਾਂ ਉਦੋਂ ਮੈਂ ਰਹੀ ਹਾਂ ਥੋੜਾ ਚਿਰ,
ਮੇਰੇ ਕੋਲ, ਤੇ ਓਦਾਂ ਕਿੱਥੋਂ ਜਦੋਂ ਦਾ ਮੇਰਾ ਵਿਆਹ ਤੁਸੀਂ ਕਿਤੇ ਰਹੇ ਨੀ ਮੇਰੇ ਕੋਲ।
ਨਹੀਂ ਰਿਹਾ ਹੀ ਨਹੀਂ ਜਾਂਦਾ ਹੁਣ, ਇੱਕ ਘਰ ਛੱਡਿਆ ਨਹੀਂ ਜਾਂਦਾ
ਹਾਂ,
ਗੱਲ ਇੱਕ ਹੋਰ ਵਾ ਨਾ ਵੀ ਜਿਸ ਤਰ੍ਹਾਂ ਮਰਜ਼ੀ ਆ, ਮੁੜ ਕੇ ਜਿੱਦਾਂ ਜੀਵਨ ਚੱਲ ਜਾਂਦੀ, ਮੁੜ ਕੇ ਸਾਡੇ ਘਰ ਦਾ ਉਸੇ ਵੇਲੇ
ਤੇ
ਨਹੀਂ ਸਿਸਟਮ ਵਿਗੜ ਜਾਂਦਾ ਸਾਰਾ
ਕੰਮ ਸਾਰਾ ਠੱਪ ਹੋ ਜਾਂਦਾ,
ਸਿਸਟਮ ਵਿਗੜ
ਹੀ।
ਸਾਰਾ ਕੰਮ ਠੱਪ ਹੋ ਜਾਂਦਾ।
ਜਾਂਦਾ ਸਾਰਾ। ਹੂੰ ਤੇ ਬਾਕੀ ਇਹ ਆ ਕਿ ਉਹ ਮਾਂ ਦੀ ਬੇਕਦਰੀ ਜਿਹੜੀ, ਉਹਨੂੰ ਵੀ ਤੁਸੀਂ ਬੜਾ ਪਿਆਰ ਦਿੱਤਾ ਵੀਡੀਓ
ਹਾਂਜੀ, ਚਲੋ।
ਨਹੀਂ ਨਹੀਂ ਬਹੁਤ ਬਹੁਤ
ਨੂੰ। ਤੇ ਉਹਦਾ ਵੀ ਸਾਡਾ ਮਕਸਦ ਸਿਰਫ ਇੱਕ ਹੀ ਆ ਵੀ ਜਿਹੜੀਆਂ ਨੌਵਾਂ ਉਹ ਵੀ ਸਮਝਣ ਵੀ ਇਹ ਸਾਡੀ ਮਾਂ ਵਾ, ਤੇ ਜਿਹੜੀ ਸੱਸ ਵਾ ਉਹ ਇਹ ਸਮਝੇ ਵੀ ਸਾਡੀ ਧੀ ਆ ਬਸ।
ਹੂੰ, ਉਹ ਵੀ ਸਮਝੇ ਵੀ ਧੀ ਆ। ਹੂੰ,
ਤੇ ਨਰਾਨ ਵੀ ਸਮਝੇ।
ਤੇ
ਸੱਸਾਂ ਫਰਕ ਨਾ ਨਾ ਕਰਨ, ਹਰ ਥਾਂ ਤੇ ਨੌਹਾਂ ਹੀ ਨਹੀਂ ਮਾੜੀਆਂ ਹੁੰਦੀਆਂ ਤੇ ਹਰ ਥਾਂ ਤੇ ਸੱਸ ਹੀ ਨਹੀਂ ਮਾੜੀ ਹੁੰਦੀ।
ਹੂੰ
ਕੁਛ ਨਾ ਕੁਛ ਜਿਹੜਾ ਵਾ ਨੁਕਤਾਚੀਨੀ ਦੋਵਾਂ ਚ ਚੱਲਦੀ ਰਹਿੰਦੀ ਆ।
ਉਹ ਹਰ ਬੰਦੇ ਦਾ ਯਾਰ ਆਪੋ ਆਪਣਾ ਸੁਭਾਅ ਹੁੰਦਾ ਨਾ, ਸੁਭਾਅ ਤੇ ਨਿਰਭਰ ਕਰਦਾ ਵੀ ਕਿਦਾਂ।
ਹਾਂ, ਸੁਭਾਅ ਹੁੰਦੇ ਆ। ਹਮ ਇਹ ਕਿ ਸਾਰਿਆਂ ਨੂੰ ਆਪਣੇ ਸੁਭਾਅ ਥੋੜੇ ਬਦਲਣੇ ਚਾਹੀਦੇ ਆ, ਸਮਝਣਾ ਚਾਹੀਦਾ ਵਾ ਇੱਕ ਦੂਜੇ।
ਹਾਂ, ਕਿ ਸਾਰੇ ਭੈਣ ਭਰਾ ਇਦਾਂ ਹੀ ਪਿਆਰ ਦਿੰਦੇ ਰਹੋ ਤੇ ਵਧੀਆ ਵਧੀਆ ਸੁਝਾਅ ਸਾਨੂੰ ਦਿੰਦੇ ਰਹੋ, ਤੇ ਅਸੀਂ ਤਹਿ ਦਿਲੋਂ ਤੁਹਾਡੇ ਸਾਰਿਆਂ ਦੇ ਧੰਨਵਾਦੀ ਆ। ਤੇ ਚਲੋ ਠੀਕ ਆ ਜੀ, ਜਿਉਂਦੇ ਵਸਦੇ ਰਹੋ ਸਾਰੇ, ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ।
ਬਿਲਕੁਲ ਜੀ ਬਿਲਕੁਲ।
ਚਲੋ ਸਤਿ ਸ਼੍ਰੀ ਅਕਾਲ ਬੁਲਾਓ।
ਤੇ ਨਾਲੇ ਸਾਡੇ ਗੁਰਫਤਿਹ ਦਾ ਦੱਸਿਓ।
ਤੇ ਹਾਂ
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੇਰਾ ਪੁੱਤ ਕਿੱਦਾਂ ਦਾ ਲੱਗਾ ਤੁਹਾਨੂੰ ਸਾਰਿਆਂ ਨੂੰ ਜਰੂਰ
ਸਤਿ ਸ੍ਰੀ
ਹਾਂ
ਕਮੈਂਟ ਕਰਕੇ ਦੱਸਿਓ। ਹਾਂਜੀ, ਕਰਦੇ ਕਰਦੇ ਇਹਨੇ ਇਸ ਵੇਲੇ ਨੂੰ ਨਾਮ ਜਪਾਉਣਾ ਹੁੰਦਾ, ਹੁਣ ਉਹ ਕਹਿਣਾ ਵੀ ਸਾਰੇ ਸਤਨਾਮ ਵਾਹਿਗੁਰੂ ਕਰੋ।
ਉਹ ਉਹਦੇ ਵੱਲ ਉਹਦੇ ਉਹਦੇ ਵੱਲ ਮੂੰਹ ਕਰਕੇ
ਹਾਂ,
ਕਰਦੇ ਆ ਕਰਦੇ ਆ ਪੁੱਤ
ਕਰਦੇ ਕਰਦੇ ਕਰਦੇ।
ਕਰਦੇ ਆ ਕਰਦੇ।
ਕਰਦੇ ਆ।
ਚਲੋ ਆਪਣਾ ਸਤਿ ਸ਼੍ਰੀ ਅਕਾਲ ਕਹੀਏ ਸਾਰਿਆਂ ਨੂੰ,
ਚਲੋ ਫਿਰ ਸਤਿ ਸ੍ਰੀ ਅਕਾਲ ਕਰ ਦਈਏ ਇੱਧਰ ਸਾਰਿਆਂ ਨੂੰ। ਉਹ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਰੋ।
ਤੁਸੀਂ ਵੀ ਸਾਰੇ ਜਿਹੜੇ ਨਾਮ ਜਪੋ, ਸਾਰੇ ਸਤਨਾਮ ਵਾਹਿਗੁਰੂ ਕਰੋ।
ਚਲੋ ਠੀਕ ਆ ਜੀ, ਸਤਿ
ਚਲੋ
ਠੀਕ ਹੈ ਜੀ,
ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ
ਸਤਿ
ਸਤਿ ਸ੍ਰੀ ਅਕਾਲ
ਅਕਾਲ।
ਸ੍ਰੀ ਅਕਾਲ ਜੀ ਸਾਰਿਆਂ ਨੂੰ।
ਜੀ ਸਾਰਿਆਂ ਨੂੰ। ਸਾਡਾ ਮੁੰਡਾ।